waheguru ji ਕਾ ਖਾਲਸਾ, waheguru ji ਕੀ ਫਤਿਹ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਵਾਹਿਗੁਰੂ ਕਿਸ ਤਰੀਕੇ ਨਾਲ ਇਨਸਾਫ ਕਰਦੇ ਨੇ ਜਦੋਂ ਮਾਂ-ਬਾਪ ਦੋ ਬੱਚਿਆਂ 'ਚ ਵਿਤਕਰਾ ਕਰਦੇ ਨੇ, ਭੇਦਭਾਵ ਕਰਦੇ ਨੇ, ਤਾਂ ਫਿਰ ਪਰਮਾਤਮਾ ਕਿਸ ਤਰੀਕੇ ਨਾਲ ਉਸ ਚੀਜ਼ ਦਾ ਇਨਸਾਫ ਕਰਦੇ ਨੇ, ਉਹ ਅੱਜ ਮੈਂ ਇਸ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਅੱਜ ਦਾ ਟਾਈਮ ਹੈ ਜੀ, ਅੱਜ ਦੇ ਟਾਈਮ ਦੇ ਵਿੱਚ ਕਲਯੁਗ ਹੈ। ਕਲਯੁਗ ਦੇ ਵਿੱਚ ਆਪਾਂ ਆਮ ਇਹ ਚੀਜ਼ਾਂ ਸੁਣਦੇ ਹਾਂ, ਦੇਖਦੇ ਹਾਂ ਵੀ ਬੱਚੇ ਜਿਹੜੇ ਹੈਗੇ ਆ ਅੱਜ ਦੇ ਟਾਈਮ 'ਚ ਵੀ ਜਾਂ ਤਾਂ ਮਾਂ-ਬਾਪ ਨੂੰ ਬੁਢੇਪੇ ਵਿੱਚ ਘਰ ਤੋਂ ਬਾਹਰ ਕਰ ਦਿੰਦੇ ਨੇ ਤੇ ਜਾਂ ਫਿਰ ਉਹਨਾਂ ਨੂੰ ਰੋਟੀ ਨਹੀਂ ਦਿੰਦੇ। ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸੱਚ ਵੀ ਨੇ, ਹੈਨਾ। ਪਰ ਉਸੇ ਚੀਜ਼ ਤੇ ਦੇਖਿਆ ਜਾਵੇ ਤਾਂ ਦੂਜੀ ਸਾਈਡ ਇੱਕ ਇਹ ਵੀ ਸੱਚਾਈ ਆ ਵੀ ਅੱਜ ਦੇ ਟਾਈਮ ਦੇ ਵਿੱਚ ਕਲਯੁਗ ਹੋਣ ਕਰਕੇ ਮਾਂ-ਬਾਪ ਵੀ ਕਿਤੇ ਨਾ ਕਿਤੇ ਬਦਲੇ ਨੇ। ਜੇ ਮੰਨ ਲਓ ਦੋ ਪੁੱਤਰ ਨੇ ਤਾਂ ਇੱਕ ਨਾਲ ਵਿਤਕਰਾ ਕੀਤਾ ਜਾਂਦਾ, ਇੱਕ ਨਾਲ ਭੇਦਭਾਵ ਕੀਤਾ ਜਾਂਦਾ, ਇੱਕ ਨੂੰ ਸਭ ਕੁਝ ਦੇ ਦਿੱਤਾ ਜਾਂਦਾ, ਇੱਕ ਨੂੰ ਕੁਝ ਨਹੀਂ ਦਿੱਤਾ ਜਾਂਦਾ। ਸੋ ਇਹ ਕਿਤੇ ਨਾ ਕਿਤੇ ਕੌੜੀ ਸੱਚਾਈ ਆ ਅੱਜ ਦੇ ਟਾਈਮ ਦੀ, ਜਿਹੜੀ ਸਾਨੂੰ ਮੰਨਣੀ ਚਾਹੀਦੀ ਹੈ। ਸੋ ਇਹੀ ਮੈਂ ਅੱਜ ਕਹਾਣੀ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਵੇਂ ਦੇਖੋ ਮਾਂ-ਬਾਪ ਜਿਹੜੇ ਹੈਗੇ ਫਰਕ ਕਰਦੇ ਨੇ ਤੇ ਕਿਵੇਂ ਫਿਰ ਪਰਮਾਤਮਾ ਉਸ ਚੀਜ਼ ਦਾ ਇਨਸਾਫ ਕਰਦਾ। ਸੋ ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ, ਕੰਟੀਨਿਊ ਕਰਦੇ ਹਾਂ ਅੱਗੇ। ਇੱਕ ਰਾਜਾ ਸੀ ਜੀ, ਉਹਦੀ ਰਾਣੀ ਸੀਗੀ ਤੇ ਰਾਜਾ ਜਿਹੜਾ ਸੀ ਰਾਣੀ ਦਾ ਬਹੁਤ ਜ਼ਿਆਦਾ ਕਰਦਾ ਸੀ। ਰਾਣੀ ਦੇ ਬੱਚਾ ਹੋਣ ਵਾਲਾ ਸੀਗਾ। ਰਾਣੀ ਜਿਹੜੀ ਹੈਗੀ ਆ ਬੇਟੀ ਨੂੰ ਜਨਮ ਦਿੰਦੀ ਆ ਤੇ ਬੇਟੀ ਦੇ ਜਨਮ ਹੁੰਦੇ ਹੀ ਰਾਣੀ ਦੀ ਜਿਹੜੀ ਡੈਥ ਹੋ ਜਾਂਦੀ ਆ, ਉਹਦੀ ਮੌਤ ਹੋ ਜਾਂਦੀ ਆ। ਰਾਜੇ ਨੂੰ ਇਹ ਲੱਗਦਾ ਵੀ ਜਿਹੜੀ ਮੇਰੀ ਬੇਟੀ ਪੈਦਾ ਹੋਈ ਆ ਨਾ, ਇਹ ਮਨਹੂਸ ਹੈ, ਠੀਕ ਹੈ, ਵੀ ਇਹਦੇ ਪੈਦਾ ਹੋਣ ਕਰਕੇ ਹੀ ਮੇਰੀ ਜਿਹੜੀ ਘਰ ਵਾਲੀ ਆ ਉਹਦਾ ਜਾਣੀ ਕਿ ਡੈਥ ਹੋਈ ਆ, ਠੀਕ ਹੈ। ਉਹਦਾ ਨਾਮ ਉਹਨੂੰ ਹਮੇਸ਼ਾ ਕੁਲੱਛਣੀ ਕਹਿੰਦਾ ਹੁੰਦਾ, ਜਿਵੇਂ ਆਪਾਂ ਕੁਲੱਛਣੀ ਕਹਿੰਦੇ ਹਾਂ ਵੀ ਇਹ ਕੁਲੱਛਣੀ ਹੈ, ਤਾਂ ਉਹਨੇ ਹਮੇਸ਼ਾ ਰਾਜੇ ਨੇ ਆਪਣੀ ਬੇਟੀ ਨੂੰ, ਵੈਸੇ ਤਾਂ ਉਹਨੂੰ ਬੁਲਾਉਂਦਾ ਹੀ ਨਹੀਂ ਸੀ, ਲੇਕਿਨ ਜੇ ਉਹਦੀ ਕਿਤੇ ਗੱਲ ਵੀ ਕਰਦਾ ਤਾਂ ਕੁਲੱਛਣੀ ਕਹਿ ਕੇ ਗੱਲ ਕਰਦਾ ਹੁੰਦਾ, ਉਹਦਾ ਨਾਮ ਹੀ ਕੁਲੱਛਣੀ ਪੈ ਗਿਆ। ਚਲੋ ਜੀ, ਰਾਜਾ ਮਤਲਬ ਬਹੁਤ ਸਦਮੇ ਚਲਿਆ ਗਿਆ ਤੇ ਜਿਹੜੇ ਮੰਤਰੀ ਸੀਗੇ ਜਾਂ ਦਰਬਾਰ ਦੇ ਵਿੱਚ ਹੋਰ ਵੀ ਰਾਜੇ ਦੇ ਹੁੰਦੇ, ਉਹ ਰਾਜੇ ਨੂੰ ਬਹੁਤ ਸਮਝਾਉਂਦੇ ਵੀ ਜੇ ਮਤਲਬ ਕਿ ਰਾਜਾ ਠੀਕ ਨਾ ਹੋਇਆ, ਉਹਨਾਂ ਨੂੰ ਇਸ ਗੱਲ ਦੀ ਚਿੰਤਾ ਸੀ ਵੀ ਰਾਜਾ ਜੇ ਠੀਕ ਨਾ ਹੋਇਆ ਤਾਂ ਬਾਕੀ ਜਿਹੜੇ ਰਾਜੇ ਨੇ ਹੋਰਾਂ ਇਲਾਕਿਆਂ ਦੇ ਉਹਨਾਂ ਨੂੰ ਪਤਾ ਚੱਲ ਗਿਆ ਤਾਂ ਉਹ ਕਿਤੇ ਨਾ ਕਿਤੇ ਸਾਡਾ ਜਿਹੜਾ ਰਾਜ ਭਾਗ ਹੈ ਉਹ ਤੇ ਕਬਜ਼ਾ ਕਰਨ ਦੀ ਨਾ ਸੋਚਣ। ਉਹਨਾਂ ਨੇ ਬਹੁਤ ਸਮਝਾਇਆ ਰਾਜੇ ਨੂੰ, ਪਰ ਰਾਜਾ ਨਹੀਂ ਸਮਝਦਾ। ਫਿਰ ਉਹ ਫੈਸਲਾ ਕਰਦੇ ਨੇ ਵੀ ਰਾਜੇ ਦਾ ਵਿਆਹ ਕਰ ਦਿੱਤਾ ਜਾਵੇ। ਰਾਜਾ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਮਝਦਾ, ਮੰਨ ਲੈਂਦਾ, ਕਿਉਂਕਿ ਉਹ ਆਪਣੀ ਜਿਹੜੀ ਪੁਰਾਣੀ ਰਾਣੀ ਸੀ ਜਿਹਦੀ ਡੈਥ ਹੋ ਚੁੱਕੀ ਸੀ, ਉਹਦੀਆਂ ਯਾਦਾਂ ਚੋਂ ਬਾਹਰ ਨਿਕਲਣਾ ਚਾਹੁੰਦਾ ਸੀ।
ਚਲੋ ਰਾਜੇ ਦਾ ਵਿਆਹ ਹੋ ਜਾਂਦਾ। ਹੁਣ ਜਿਹੜੀ ਰਾਜੇ ਦੀ ਬੇਟੀ ਸੀ, ਜਦੋਂ ਰਾਜਾ ਹੀ ਉਹਨੂੰ ਪਿਆਰ ਨਹੀਂ ਸੀ ਕਰਦਾ ਤਾਂ ਜਿਹੜੀ ਦੂਜੀ ਮਾਂ ਆਈ ਸੀ ਉਹਨੇ ਤਾਂ ਕਰਨਾ ਹੀ ਕੀ ਸੀ। ਤਾਂ ਰਾਜਾ ਉਹਨੂੰ ਕੁਲੱਛਣੀ ਕਹਿੰਦਾ ਹੁੰਦਾ, ਤਾਂ ਉਹਦੇ ਜਿਹੜੀ ਘਰ ਵਾਲੀ ਸੀ ਉਹ ਵੀ ਉਹਨੂੰ ਇਸੇ ਨਾਮ ਨਾਲ ਬੁਲਾਉਂਦੀ, ਉਹ ਵੀ ਉਹਨੂੰ ਨਫ਼ਰਤ ਕਰਦੀ ਸੀ। ਚਲੋ ਕਰਦੇ ਕਰਾਉਂਦੇ ਰਾਜੇ ਦੇ ਘਰ ਵਾਲੀ ਜਿਹੜੀ ਦੂਸਰੀ ਘਰ ਵਾਲੀ ਸੀ ਉਹਦੇ ਵੀ ਬੱਚਾ ਹੋਣ ਵਾਲਾ ਹੋ ਜਾਂਦਾ, ਉਹ ਵੀ ਇੱਕ ਬੇਟੀ ਨੂੰ ਜਨਮ ਦਿੰਦੀ ਹੈ। ਤੇ ਉਹ ਰਾਣੀ ਮਤਲਬ ਸਹੀ ਸਲਾਮਤ ਦੇਖ ਕੇ ਰਾਜਾ ਬਹੁਤ ਖੁਸ਼ ਹੁੰਦਾ ਤੇ ਉਹ ਆਪਣੀ ਜਿਹੜੀ ਦੂਜੀ ਬੇਟੀ ਸੀ ਉਹਨੂੰ ਭਾਗਾਂ ਵਾਲੀ ਸਮਝਦਾ ਵੀ ਇਹ ਪੈਦਾ ਹੋਈ ਤਾਂ ਹੀ ਮੇਰੀ ਜਿਹੜੀ ਇਹ ਰਾਣੀ ਆ ਵੀ ਸਹੀ ਸਲਾਮਤ ਆ, ਇਹਨੂੰ ਕੋਈ ਪ੍ਰੋਬਲਮ ਨਹੀਂ ਆਈ, ਠੀਕ ਹੈ। ਉਹਦਾ ਨਾਮ ਉਹ ਰੱਖ ਦਿੰਦਾ ਸੁਭਾਗਵਤੀ, ਠੀਕ ਹੈ ਜੀ, ਵੀ ਭਾਗਾਂ ਵਾਲੀ, ਸੁਭਾਗ ਵਾਲੀ, ਠੀਕ ਹੈ। ਚਲੋ ਇੱਦਾਂ ਹੀ ਪਾਲਣ ਪੋਸ਼ਣ ਉਹਦਾ ਚੱਲਦਾ ਰਹਿੰਦਾ। ਜਿਹੜੀ ਰਾਜੇ ਦੀ ਦੂਸਰੇ ਘਰ ਵਾਲੀ ਦੀ ਬੱਚੀ ਸੀ ਜਿਹਨੂੰ ਉਹ ਚੰਗੀ ਸਮਝਦਾ ਸੀ, ਉਹਦੀ ਜਾਣੀ ਪੜ੍ਹਾਈ ਲਿਖਾਈ ਵੀ ਹੁੰਦੀ ਆ, ਸਾਰਾ ਉਹਦਾ ਪਾਲਣ ਪੋਸ਼ਣ ਇੱਕ ਜਿਵੇਂ ਆਪਾਂ ਰਾਜਕੁਮਾਰੀ ਹੁੰਦੀ ਹੈ ਇੱਦਾਂ ਹੁੰਦਾ। ਪਰ ਉਹ ਜਿਹੜੀ ਦੂਸਰੀ ਬੇਟੀ ਹੁੰਦੀ ਹੈ ਉਹਦੇ ਨਾਲ ਵਿਤਕਰਾ ਹੁੰਦਾ, ਕਿਉਂਕਿ ਉਹਨੂੰ ਉਹ ਸਮਝਦਾ ਵੀ ਇਹ ਮਨਹੂਸ ਹੈ, ਕੁਲੱਛਣੀ ਹੈ, ਹਨਾ, ਵੀ ਇਹਦੇ ਕਰਕੇ ਮੇਰੀ ਰਾਣੀ ਦੀ ਮੌਤ ਹੋਈ। ਤੇ ਰਾਜੇ ਨੇ ਇੱਥੋਂ ਤੱਕ ਇਹ ਵੀ ਕਹਿ ਰੱਖਿਆ ਸੀ ਵੀ ਜਦੋਂ ਵੀ ਮੈਂ ਰਾਜ ਮਹਿਲ ਦੇ ਵਿੱਚ ਆਵਾਂ ਤਾਂ ਇਹ ਮੇਰੇ ਮੱਥੇ ਨਹੀਂ ਲੱਗਣੀ ਚਾਹੀਦੀ, ਤੇ ਇਸ ਚੀਜ਼ ਦਾ ਧਿਆਨ ਵੀ ਰੱਖਿਆ ਜਾਂਦਾ ਸੀ, ਉਹਨੂੰ ਰਾਜੇ ਦੇ ਮੱਥੇ ਨਹੀਂ ਲੱਗਣ ਦਿੱਤਾ ਜਾਂਦਾ ਸੀ। ਚਲੋ ਇੱਦਾਂ ਕਰਦੇ ਕਰਦੇ ਉਹ ਵੱਡੀਆਂ ਹੋ ਗਈਆਂ। ਵੱਡੀਆਂ ਹੋਈਆਂ ਤੇ ਜਿਹੜੀ ਰਾਜੇ ਦੇ ਘਰ ਵਾਲੀ ਹੁੰਦੀ ਆ ਉਹ ਕਹਿੰਦੀ ਆ ਵੀ ਰਾਜਾ ਜੀ ਵੀ ਆਪਾਂ ਨੂੰ ਹੁਣ ਬੇਟੀਆਂ ਵੱਡੀਆਂ ਹੋ ਗਈਆਂ ਤੇ ਆਪਾਂ ਨੂੰ ਉਹਨਾਂ ਨੂੰ ਵਿਆਹ ਕਰ ਦੇਣਾ ਚਾਹੀਦਾ। ਤੇ ਉਹ ਨਾ ਰਾਜੇ ਨੂੰ ਭੜਕਾਉਂਦੀ ਆ, ਕਹਿੰਦੀ ਪਹਿਲਾਂ ਤੂੰ ਇਹਦਾ ਵਿਆਹ ਕਰ ਦੇ ਕੁਲੱਛਣੀ ਦਾ, ਇਹਦਾ ਸਾਇਆ ਆਪਣੇ ਘਰ ਤੋਂ ਉੱਠੇ। ਤਾਂ ਰਾਜਾ ਵੀ ਕਹਿੰਦਾ ਵੀ ਹਾਂ ਸਾਡੇ ਤੋਂ ਇਹ ਦੂਰ ਜਾਵੇ, ਪਰੇ ਸਾਡੇ ਤੋਂ ਪਰੇ ਹੋਵੇ ਇਹ। ਰਾਜਾ ਨਾ ਆਪਣੇ ਮਤਲਬ ਕਿ ਮੰਤਰੀ ਨੂੰ ਹੁਕਮ ਲਾ ਦਿੰਦਾ, ਕਹਿੰਦਾ ਵੀ ਕੋਈ ਵਰ ਲੱਭੋ ਜਿਹੜਾ ਅੱਖਾਂ ਤੋਂ ਅੰਨ੍ਹਾ ਹੋਵੇ, ਕਿਉਂਕਿ ਰਾਜੇ ਦੇ ਘਰ ਵਾਲੀ ਉਹਨੂੰ ਕਹਿ ਦਿੰਦੀ ਹੈ ਵੀ ਇਹ ਕਹਿੰਦੀ ਇਸ ਲਾਇਕ ਨਹੀਂ ਹੈਗੀ ਵੀ ਇਹਨੂੰ ਕਿਸੇ ਰਾਜੇ ਨਾਲ ਵਿਆਹਿਆ ਜਾਵੇ, ਤੇ ਕਹਿੰਦੇ ਜਿਹੇ ਜਿਹੀ ਆਪ ਆ ਉਹੇ ਜਿਹੀ ਇਹਨੂੰ ਵਰ ਮਿਲਣਾ ਚਾਹੀਦਾ, ਨਹੀਂ ਤਾਂ ਇਹ ਗਾਹਾਂ ਜਾ ਕੇ ਵੀ ਉਹੀ ਕੁਛ ਕਰੂਗੀ ਜਿਵੇਂ ਇੱਥੇ ਆਪਦੀ ਮਾਂ ਨੂੰ ਖਾ ਗਈ, ਜਿਹਨੇ ਉਹਨੇ ਇੰਨਾ ਭੜਕਾਤਾ ਰਾਜੇ ਨੂੰ। ਰਾਜਾ ਫਿਰ ਕਹਿੰਦਾ ਵੀ ਅੱਖਾਂ ਤੋਂ ਅੰਨ੍ਹਾ ਵਰ ਲੱਭਣਾ, ਤੇ ਕਹਿੰਦਾ ਵੀ ਜਿਹੜਾ ਮਤਲਬ ਕਿ ਜਮੀ ਆਪਾਂ ਕਹਿ ਸਕਦੇ ਵੀ ਇਹਦਾ ਕਮਾ ਕੇ ਵੀ ਨਾ ਖਾ ਸਕੇ, ਵੀ ਇੱਦਾਂ ਦਾ ਵਰ ਲੱਭਣਾ। ਤੇ ਉਹ ਜਿਹੜੇ ਮੰਤਰੀ ਆ ਲੱਭਣ ਤੁਰ ਪੈਂਦੇ ਨੇ, ਤੇ ਉਹ ਮਤਲਬ ਕਾਫੀ ਦਿਨਾਂ ਦੀ ਭਾਲ ਦੇ ਬਾਅਦ ਉਹ ਇੱਕ ਜਗ੍ਹਾ ਤੇ ਪਹੁੰਚਦੇ ਨੇ ਜਿੱਥੇ ਉਹ ਦੇਖਦੇ ਨੇ ਵੀ ਇੱਕ ਮਾਤਾ ਜਿਹੜੀ ਸੜਕ ਦੇ ਕਿਨਾਰੇ ਬੈਠੀ ਭੀਖ ਮੰਗਦੀ ਹੁੰਦੀ ਆ, ਕੋਲ ਉਹਦਾ ਬੇਟਾ ਬੈਠਾ ਹੁੰਦਾ, ਉਹ ਅੱਖਾਂ ਤੋਂ ਅੰਨ੍ਹਾ ਹੁੰਦਾ। ਤਾਂ ਜਿਹੜਾ ਰਾਜੇ ਨੂੰ ਉਹ ਆ ਕੇ ਦੱਸਦੇ ਨੇ ਤੇ ਚਲੋ ਜੀ ਉਹਨਾਂ ਨੂੰ ਮਤਲਬ ਕਿ ਬੁਲਾਇਆ ਜਾਂਦਾ, ਰਿਸ਼ਤਾ ਪੱਕਾ ਕਰਿਆ ਜਾਂਦਾ। ਤੇ ਪਹਿਲਾਂ ਤਾਂ ਵਿਸ਼ਵਾਸ ਨਹੀਂ ਕਰਦੀ ਮਾਤਾ ਵੀ ਮੇਰੇ ਅੰਨ੍ਹੇ ਪੁੱਤ ਨੂੰ ਕਿਹਨੇ ਰਿਸ਼ਤਾ ਕਰਨਾ। ਪਰ ਫਿਰ ਜਦੋਂ ਉਹ ਦੱਸਦੇ ਨੇ ਵੀ ਇਹ ਗੱਲ ਸੱਚ ਹੈ ਤਾਂ ਫਿਰ ਉਹ ਖੁਸ਼ ਵੀ ਹੁੰਦੀ ਹੈ ਵੀ ਰਾਜ ਘਰਾਣੇ ਨਾਲ ਮੇਰੇ ਪੁੱਤ ਦਾ ਰਿਸ਼ਤਾ ਜੁੜ ਰਿਹਾ, ਹਨਾ।
ਤੇ ਚਲੋ ਜੀ, ਉਹ ਰਿਸ਼ਤਾ ਕਰ ਦਿੰਦੇ ਨੇ। ਜਦੋਂ ਬੇਟੀ ਵਿਆਹ ਕੇ ਆਪਦੇ ਉੱਥੇ ਆਉਂਦੀ ਆ ਸਹੁਰੇ ਘਰ, ਉਹ ਆ ਕੇ ਦੇਖਦੀ ਆ ਉੱਥੇ ਇੱਕ ਕਾਨਿਆਂ ਦੀ ਟੁੱਟੀ ਜਿਹੀ ਝੌਂਪੜੀ ਹੁੰਦੀ ਆ, ਜਿੱਥੇ ਬੈਠਣ ਨੂੰ ਵੀ ਚੰਗੀ ਤਰ੍ਹਾਂ ਥਾਂ ਨਹੀਂ ਹੁੰਦਾ, ਤੇ ਉਹ ਹੈਰਾਨ ਵੀ ਹੁੰਦੀ ਆ, ਹਨਾ। ਤੇ ਫਿਰ ਉਹ ਪਰ ਪਰਮਾਤਮਾ ਨੂੰ ਬਹੁਤ ਮੰਨਦੀ ਹੁੰਦੀ ਆ। ਜਿਹੜੀ ਉਹ ਰਾਜੇ ਦੀ ਕੁੜੀ ਹੁੰਦੀ ਆ ਨਾ, ਉਹ ਰੱਬ ਨੂੰ ਬਹੁਤ ਜ਼ਿਆਦਾ ਮੰਨਦੀ ਹੁੰਦੀ ਆ, ਕਿਉਂਕਿ ਜਿਹੜੀ ਰਾਜੇ ਦੀ ਪਹਿਲੇ ਘਰ ਵਾਲੀ ਸੀ ਉਹ ਵੀ ਬਹੁਤ ਚੰਗੀ ਸੀ ਨੇਚਰ ਦੀ, ਤੇ ਉਹ ਵੀ ਰੱਬ ਨੂੰ ਬਹੁਤ ਜ਼ਿਆਦਾ ਮੰਨਦੀ ਸੀ। ਤੇ ਉਹ ਆਪਦੀ ਮਾਂ ਤੇ ਹੀ ਗਈ ਸੀ, ਉਹ ਵੀ ਪਰਮਾਤਮਾ ਨੂੰ ਬਹੁਤ ਮੰਨਦੀ ਸੀ। ਤੇ ਉਹਨੇ ਚਲੋ ਇਹਨੂੰ ਆਪਦੀ ਕਿਸਮਤ ਤੇ ਗੁਰੂ ਦਾ ਹੁਕਮ ਸਮਝ ਕੇ ਇਸ ਚੀਜ਼ ਨੂੰ ਸਿਰ ਮੱਥੇ ਮੰਨ ਲਿਆ ਵੀ ਠੀਕ ਹੈ, ਮੈਨੂੰ ਇਹ ਮਨਜ਼ੂਰ ਆ। ਉਹ ਪਰਮਾਤਮਾ ਨੂੰ ਉੱਦਾਂ ਹੀ ਮੰਨਦੀ ਰਹਿੰਦੀ ਹੈ। ਤੇ ਉਹ ਜਿਹੜੀ ਰਾਜੇ ਦੀ ਕੁੜੀ ਸੀ ਨਾ, ਤੇ ਇਹਨੂੰ ਮਤਲਬ ਕਿ ਚੰਗਾ ਨਹੀਂ ਸੀ ਲੱਗਦਾ ਵੀ ਇਹਦੀ ਸੱਸ ਤੇ ਇਹਦੇ ਘਰ ਵਾਲਾ ਜਿਹੜਾ ਹੈਗਾ ਵੀ ਭੀਖ ਮੰਗ ਕੇ ਲੈ ਕੇ ਆਉਂਦੇ ਆ, ਵੀ ਇੱਕ ਸਤਿਕਾਰ ਵਾਲੀ ਰੋਟੀ ਨਹੀਂ, ਲੋਕ ਕੀ ਕੀ ਕੁਛ ਨਹੀਂ ਬੋਲਦੇ, ਹਨਾ। ਉਹਨਾਂ ਨੂੰ ਸਮਝਾਉਂਦੀ ਹੈ, ਕਹਿੰਦੀ ਵੀ ਆਪਾਂ ਕੋਈ ਕੰਮ ਸ਼ੁਰੂ ਕਰੀਏ, ਵੀ ਕਿੱਦਾਂ ਮੈਨੂੰ ਚੰਗਾ ਨਹੀਂ ਲੱਗਦਾ ਵੀ ਤੁਸੀਂ ਭੀਖ ਮੰਗਣ ਜਾਂਦੇ ਹੋ, ਲੋਕ ਤੁਹਾਨੂੰ ਕੀ ਕੀ ਗੱਲਾਂ ਬੋਲਦੇ ਨੇ, ਫਿਰ ਕਿਤੇ ਜਾ ਕੇ ਤੁਹਾਨੂੰ ਕੋਈ ਤਰਸ ਖਾ ਕੇ ਥੋੜ੍ਹਾ ਬਹੁਤਾ ਦਿੰਦਾ, ਵੀ ਆਪਾਂ ਇੱਜ਼ਤ ਦੀ ਰੋਟੀ ਖਾਈਏ, ਆਪਾਂ ਕੁਝ ਕਰੀਏ। ਤਾਂ ਜਿਹੜੀ ਉਹ ਬਜ਼ੁਰਗ ਮਾਤਾ ਸੀ, ਉਹ ਕਹਿੰਦੀ ਤੇਰਾ ਪਿਓ ਤਾਂ ਤੈਨੂੰ ਇਹ ਕਹਿੰਦਾ ਵੀ ਤੂੰ ਕੁਲੱਛਣੀ ਹੈ, ਪਰ ਤੂੰ ਵੀ ਮੇਰੇ ਘਰ ਆਈ ਹੈ ਤੇ ਤੂੰ ਮੇਰੇ ਬਾਰੇ ਇੰਨਾ ਸੋਚਿਆ, ਮੇਰੇ ਬੱਚੇ ਬਾਰੇ ਇੰਨਾ ਸੋਚਿਆ, ਤੂੰ ਇੰਨੀ ਜ਼ਿਆਦਾ ਚੰਗੀ ਹੈ, ਰੱਬ ਨੂੰ ਇੰਨਾ ਮੰਨਦੀ ਹੈ, ਤਾਂ ਵੀ ਠੀਕ ਹੈ, ਜੋ ਤੂੰ ਕਹੇਗੀ ਆਪਾਂ ਉੱਦਾਂ ਹੀ ਕਰਾਂਗੇ, ਤੂੰ ਦੱਸ ਕੀ ਕਰਨਾ। ਤਾਂ ਉਹ ਕਹਿੰਦੀ ਵੀ ਤੁਸੀਂ ਜਿਹੜੇ ਅੱਜ ਭੀਖ ਦੇ ਪੈਸੇ ਲੈ ਕੇ ਆਏ ਹੋ ਮੈਨੂੰ ਦੇ ਦਿਓ, ਵੀ ਮੈਂ ਨਾ ਵੀ ਅੱਜ ਗਰਮੀ ਦਾ ਮੌਸਮ ਹੈ, ਤਰਬੂਜ ਤੇ ਖਰਬੂਜੇ ਜਿਹੜੇ ਹੈਗੇ ਬਹੁਤ ਜ਼ਿਆਦਾ ਵਿਕਦੇ ਆ, ਵੀ ਆਪਾਂ ਇਹਦੇ ਕੰਮ ਸ਼ੁਰੂ ਕਰਾਂਗੇ। ਤੇ ਕਹਿੰਦੀ ਤੁਸੀਂ ਘਰ ਰਿਹਾ ਕਰਿਓ, ਮੈਂ ਜਾਇਆ ਕਰੂੰਗੀ ਵੇਚਣ। ਤੇ ਉਹ ਕਹਿੰਦੀ ਵੀ ਤੂੰ ਕਿੱਦਾਂ ਜਾਏਂਗੀ? ਉਹ ਕਹਿੰਦੀ ਨਹੀਂ ਵੀ ਤੁਸੀਂ ਘਰ ਬੈਠੇ ਹੋ, ਤੁਸੀਂ ਫਿਕਰ ਨਾ ਕਰੋ, ਮੈਂ ਸਾਰਾ ਕੁਝ ਕਰ ਲੂੰਗੀ। ਤੇ ਚਲੋ ਉਹ ਆਪਦਾ ਇਹ ਕੰਮ ਸ਼ੁਰੂ ਕਰਦੀ ਹੈ। ਦੂਜੇ ਪਾਸੇ ਰਾਜੇ ਦੀ ਜਿਹੜੀ ਦੂਜੀ ਬੇਟੀ ਆ, ਉਹਦਾ ਵੀ ਵਿਆਹ ਹੋ ਚੁੱਕਿਆ ਹੁੰਦਾ ਇੱਕ ਰਾਜ ਘਰਾਣੇ ਦੇ ਵਿੱਚ, ਬਹੁਤ ਵੱਡੇ ਰਾਜ ਘਰਾਣੇ ਦੇ ਵਿੱਚ, ਠੀਕ ਹੈ ਜੀ। ਤੇ ਚਲੋ ਜਿਹੜੀ ਉਹ ਬੇਟੀ ਸੀ ਨਾ ਜਿਹਦੇ ਨਾਲ ਵਿਤਕਰਾ ਕਰਦੇ ਸੀ, ਠੀਕ ਹੈ, ਜਿਹੜੀ ਸੁਭਾਗਵਤੀ ਸੀ ਜਿਹਨੂੰ ਪਿਆਰ ਕਰਦੇ ਸੀ, ਉਹ ਤਾਂ ਚਲੋ ਰਾਜੀ ਖੁਸ਼ੀ ਆਪਦੇ ਘਰ ਰਹਿ ਰਹੀ ਸੀ ਹੁਣ। ਤੇ ਇਹ ਨਾ ਮਤਲਬ ਕਿ ਇੱਕ ਮੰਦਿਰ ਦੇ ਮੂਹਰੇ ਚਲੀ ਜਾਂਦੀ ਹੈ ਖਰਬੂਜੇ ਤੇ ਤਰਬੂਜ ਲੈ ਕੇ। ਉੱਥੇ ਇਹ ਬੈਠੀ ਵੇਚ ਰਹੀ ਹੁੰਦੀ ਹੈ ਤੇ ਇਹਦੇ ਸਾਰੇ ਖਰਬੂਜੇ ਤੇ ਤਰਬੂਜ ਵਿਕ ਜਾਂਦੇ ਨੇ, ਦੋ ਖਰਬੂਜੇ ਬਚ ਜਾਂਦੇ ਨੇ, ਠੀਕ ਹੈ ਜੀ। ਤੇ ਉੱਥੋਂ ਦੀ ਨਾ ਜਦੋਂ ਮਤਲਬ ਕਿ ਇਹ ਦੋ ਖਰਬੂਜੇ ਲੈ ਕੇ ਬੈਠੀ ਹੁੰਦੀ ਆ, ਉੱਥੋਂ ਦੀ ਪਰਮਾਤਮਾ ਗੁਰੂ ਸਾਹਿਬ ਆਪਦੀ ਧਰਮ ਪਤਨੀ ਦੇ ਨਾਲ ਉੱਥੋਂ ਦੀ ਲੰਘ ਰਹੇ ਹੁੰਦੇ ਨੇ। ਤੇ ਜਦੋਂ ਉਹ ਦੇਖਦੇ ਨੇ, ਉਹਨਾਂ ਦੀ ਧਰਮ ਪਤਨੀ ਕਹਿੰਦੀ ਹੈ ਵੀ ਮੈਂ ਖਰਬੂਜੇ ਖਾਣੇ ਨੇ, ਤਾਂ ਉਹ ਆਪਣੀ ਪਤਨੀ ਨੂੰ ਕਹਿੰਦੇ ਨੇ ਵੀ ਨਹੀਂ ਨਹੀਂ, ਤੂੰ ਕੀ ਗੱਲ ਕਰ ਰਹੀ ਹੈ, ਵੀ ਆਪਾਂ ਅੱਗੇ ਚੱਲਣਾ। ਤਾਂ ਕਹਿੰਦੇ ਨਹੀਂ ਨਹੀਂ, ਵੀ ਮੈਨੂੰ ਇਹ ਖਰਬੂਜੇ ਜ਼ਰੂਰ ਖਾਣੇ ਨੇ। ਕਹਿੰਦੇ ਦੇਖੋ ਕਿੰਨੇ ਵਧੀਆ ਖਰਬੂਜੇ, ਕਿੰਨੀ ਮਹਿਕ ਆ ਰਹੀ ਹੈ। ਚਲੋ ਉਹ ਨਾ ਮਤਲਬ ਕਿ ਹੁਣ ਦੇਖੋ ਗੁਰੂ ਸਾਹਿਬ ਪਰਮਾਤਮਾ ਜਿਹੜੇ ਹੁੰਦੇ ਆ, ਰੱਬ ਹੁੰਦਾ, ਉਹ ਕਦੇ ਵੀ ਸਾਹਮਣੇ ਇੱਦਾਂ ਹੀ ਨਹੀਂ ਆਉਂਦਾ, ਉਹ ਭੇਸ ਬਦਲ ਕੇ ਆਉਂਦਾ। ਉਹ ਨਾ ਇੱਕ ਬਜ਼ੁਰਗ ਮਾਤਾ ਤੇ ਬਜ਼ੁਰਗ ਬਾਪੂ ਦਾ ਰੂਪ ਧਾਰਨ ਕਰ ਲੈਂਦੇ ਨੇ ਤੇ ਉਹ ਉਹਦੇ ਕੋਲ ਆਉਂਦੇ ਨੇ, ਰਾਜੇ ਦੀ ਜਿਹੜੀ ਵੱਡੀ ਬੇਟੀ ਹੁੰਦੀ ਹੈ ਜਿਹਨੂੰ ਉਹ ਕੁਲੱਛਣੀ ਕਹਿੰਦਾ ਹੁੰਦਾ। ਕਹਿੰਦੇ ਬੇਟੀ ਸਾਨੂੰ ਬਹੁਤ ਭੁੱਖ ਲੱਗੀ ਆ, ਵੀ ਸਾਨੂੰ ਖਰਬੂਜੇ ਖਵਾ।
ਤੇ ਉਹ ਦੇਖਦੀ ਆ ਵੀ ਗਰਮੀ ਬਹੁਤ ਆ ਤੇ ਬਜ਼ੁਰਗ ਨੇ ਇਹ, ਉਹਨਾਂ ਨੂੰ ਬਿਠਾਉਂਦੀ ਆ। ਉਹ ਪਹਿਲਾਂ ਕਹਿੰਦੀ ਤੁਸੀਂ ਪਾਣੀ ਪੀਓ, ਪਾਣੀ ਪਿਆਉਂਦੀ ਆ, ਖਰਬੂਜੇ ਕੱਟ ਕੇ ਦਿੰਦੀ ਆ, ਖਰਬੂਜੇ ਖਵਾਉਂਦੀ ਆ। ਉਹ ਕਹਿੰਦੇ ਵੀ ਸਾਡੇ ਕੋਲ ਦੇਣ ਨੂੰ ਪੈਸੇ ਤਾਂ ਕੁਝ ਵੀ ਨਹੀਂ ਹੈਗੇ, ਸਾਨੂੰ ਭੁੱਖ ਲੱਗੀ ਸੀ, ਖਰਬੂਜੇ ਅਸੀਂ ਖਾ ਲਏ। ਕਹਿੰਦੇ ਕੋਈ ਗੱਲ ਨਹੀਂ, ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਸਾਰੇ ਖਰਬੂਜੇ ਤੇ ਤਰਬੂਜ ਵਿਕ ਗਏ, ਇਹ ਦੋ ਰਹਿੰਦੇ ਸੀ ਤੇ ਚਲੋ ਨਾਲ ਮੈਂ ਪੁੰਨ ਵੀ ਖੱਟ ਲਿਆ, ਮੈਂ ਕੋਈ ਚੰਗਾ ਕੰਮ ਵੀ ਕਰ ਲਿਆ। ਤਾਂ ਇੰਨੇ ਨੂੰ ਜਿਹੜੀ ਉਹ ਮਤਲਬ ਕਿ ਪਰਮਾਤਮਾ ਦੇ ਘਰ ਵਾਲੀ ਹੁੰਦੀ ਹੈ ਨਾ, ਉਹਦੇ ਪੈਰ ਦਰਦ ਹੋਣ ਲੱਗ ਜਾਂਦੇ ਨੇ। ਉਹ ਕਹਿੰਦੀ ਮੇਰੇ ਪੈਰਾਂ 'ਚ ਤਾਂ ਬਹੁਤ ਦਰਦ ਹੋ ਰਿਹਾ। ਤੇ ਜਿਹੜੀ ਰਾਜੇ ਦੀ ਬੇਟੀ ਹੁੰਦੀ ਆ ਕੁਲੱਛਣੀ, ਉਹ ਕਹਿੰਦੀ ਆ ਵੀ ਤੁਸੀਂ ਮਾਤਾ ਜੀ ਇੱਥੇ ਪੈ ਜਾਓ ਤੇ ਮੈਂ ਤੁਹਾਡੇ ਪੈਰ ਘੁੱਟ ਦਿੰਨੀ ਆ। ਚਲੋ ਪੈਰ ਘੁੱਟਣ ਲੱਗ ਜਾਂਦੀ ਆ, ਉਹਨੂੰ ਨੀਂਦ ਆ ਜਾਂਦੀ ਆ, ਜਿਹੜੀ ਪਰਮਾਤਮਾ ਦੇ ਘਰ ਵਾਲੀ ਹੁੰਦੀ ਆ, ਠੀਕ ਹੈ ਜੀ। ਸੋ ਰੱਬ ਜਿਹੜਾ ਹੁੰਦਾ ਉਹ ਉੱਪਰ ਗੁਰੂ ਸਾਹਿਬ ਆਪ ਹੁੰਦੇ ਨੇ, ਉਹ ਵੀ ਮਤਲਬ ਉੱਥੇ ਇੱਕ ਜਗ੍ਹਾ ਪੈ ਜਾਂਦੇ ਨੇ, ਆਰਾਮ ਕਰਦੇ ਨੇ। ਜਦੋਂ ਉੱਠਦੇ ਨੇ ਬਹੁਤ ਖੁਸ਼ ਹੁੰਦੇ ਆ, ਉਹਦੀ ਸੇਵਾ ਤੋਂ, ਉਹਦੀ ਭਾਵਨਾ ਤੋਂ, ਉਹਦੇ ਪਿਆਰ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਤੇ ਉਹ ਆਪਦੇ ਜਿਹੜੀ ਘਰ ਵਾਲੇ ਨੂੰ ਕਹਿੰਦੀ ਆ, ਕਹਿੰਦੀ ਪ੍ਰਭੂ ਵੀ ਆਪਣੇ ਕੋਲੇ ਹੋਰ ਤਾਂ ਕੁਛ ਹੈ ਨਹੀਂ ਦੇਣ ਨੂੰ, ਵੀ ਤੁਹਾਡੇ ਕੋਲੇ ਭਭੂਤੀ ਆ, ਵੀ ਉਹ ਭਭੂਤੀ ਤੁਸੀਂ ਇਹਨੂੰ ਦੇ ਦਿਓ। ਤੇ ਚਲੋ ਨਾ ਜਿਹੜਾ ਮਹਾਰਾਜ ਹੁੰਦਾ ਉਹਦੇ ਕੋਲੇ ਭਭੂਤੀ ਹੁੰਦੀ ਆ, ਉਹ ਭਭੂਤੀ ਉਹਨੂੰ ਥੋੜ੍ਹੀ ਜਿਹੀ ਪਾ ਕੇ ਕਿਸੇ ਚੀਜ਼ ਦੇ ਵਿੱਚ ਦੇ ਦਿੰਦੇ ਨੇ। ਚਲੋ ਜਿਹੜੀ ਰਾਜੇ ਦੀ ਬੇਟੀ ਹੁੰਦੀ ਆ ਘਰ ਆਉਂਦੀ ਆ। ਤੇ ਜਦੋਂ ਉਹ ਘਰ ਆਉਂਦੀ ਆ ਨਾ, ਘਰ ਆ ਕੇ ਆਪਦੀ ਉਹ ਸੱਸ ਨੂੰ ਸਾਰੀ ਗੱਲ ਦੱਸਦੀ ਆ। ਕਹਿੰਦੀ ਵੀ ਏਦਾਂ ਕਰਕੇ ਵੀ ਮਾਤਾ ਜੀ ਕਹਿੰਦੇ ਵੀ ਉੱਥੇ ਨਾ ਮੈਨੂੰ ਇੱਕ ਬਜ਼ੁਰਗ ਮਾਤਾ ਜੀ ਤੇ ਬਜ਼ੁਰਗ ਪਿਤਾ ਜੀ ਮਿਲੇ ਤੇ ਵੀ ਮੈਨੂੰ ਉਹਨਾਂ ਦੀ ਸੇਵਾ ਕਰਕੇ ਬਹੁਤ ਜ਼ਿਆਦਾ ਆਨੰਦ ਆਇਆ ਤੇ ਉਹਨਾਂ ਨੇ ਮੈਨੂੰ ਭਭੂਤੀ ਦਿੱਤੀ ਆ, ਵੀ ਮੈਂ ਇਹਦਾ ਕੀ ਕਰਾਂ। ਤਾਂ ਜਿਹੜਾ ਉਹ ਰਾਜ ਮਤਲਬ ਕਿ ਉਹਦੇ ਘਰ ਵਾਲਾ ਹੁੰਦਾ ਨਾ ਅੰਨ੍ਹਾ, ਉਹ ਕਹਿੰਦਾ ਵੀ ਤੂੰ ਏਦਾਂ ਕਰ, ਚਾਰੇ ਕੋਨਿਆਂ ਦੇ ਵਿੱਚ ਭਭੂਤੀ ਛਿੜਕ ਦੇ ਝੌਂਪੜੀ ਦੇ, ਤੇ ਕਹਿੰਦੇ ਬਾਕੀ ਤੂੰ ਬਕਸੇ ਦੇ ਵਿੱਚ ਰੱਖ ਦੇ। ਕਹਿੰਦੀ ਠੀਕ ਆ। ਤੇ ਉਹ ਇਦਾਂ ਹੀ ਕਰਦੀ ਆ। ਚਲੋ ਭੋਜਨ ਛਕਦੇ ਨੇ, ਆਪ ਛਕਦੀ ਆ, ਉਹਨਾਂ ਨੂੰ ਪਹਿਲਾਂ ਤਿਆਰ ਕਰਦੀ ਆ, ਉਹਨਾਂ ਨੂੰ ਖਵਾਉਂਦੀ ਆ, ਆਪ ਖਾਂਦੀ ਆ ਤੇ ਉਹ ਸੌਂ ਜਾਂਦੇ ਨੇ। ਜਦੋਂ ਸਵੇਰੇ ਉੱਠਦੀ ਆ, ਜਦੋਂ ਅੱਖਾਂ ਖੋਲ੍ਹਦੀ ਆ, ਉਹ ਹੈਰਾਨ ਰਹਿ ਜਾਂਦੀ ਆ, ਜਾਣੀ ਉਹ ਜਿਹੜੀ ਝੌਂਪੜੀ ਸੀ ਉਹ ਬਹੁਤ ਵੱਡੇ ਮਹਿਲ ਦੇ ਵਿੱਚ ਤਬਦੀਲ ਹੋ ਗਈ ਤੇ ਜਗ੍ਹਾ ਜਗ੍ਹਾ ਤੇ ਹੀਰੇ ਜਵਾਹਰਾਤ ਦੇ ਢੇਰ ਲੱਗੇ ਪਏ। ਜਿਹੜੇ ਬਕਸੇ 'ਚ ਉਹਨੇ ਭਭੂਤੀ ਰੱਖੀ ਸੀ ਉਹਦੇ ਵਿੱਚ ਵੀ ਹੀਰੇ ਜਵਾਹਰਲਾਲ ਦੇ ਢੇਰ ਲੱਗੇ ਪਏ। ਤੇ ਉਹ ਭੱਜ ਕੇ ਫਟਾਫਟ ਆਪਦੀ ਸੱਸ ਨੂੰ ਉਠਾਉਂਦੀ ਆ, ਕਹਿੰਦੀ ਮਾਤਾ ਜੀ ਉੱਠੋ ਉੱਠੋ, ਦੇਖੋ ਵੀ ਆਹ ਕੀ ਚੀਜ਼ ਹੋ ਗਈ। ਜਦੋਂ ਉੱਠਦੀ ਆ ਉਹ ਕਹਿੰਦੀ ਵੀ ਅਸੀਂ ਤੇਰੇ ਪਿਤਾ ਦੇ ਘਰ ਵਿੱਚ ਆ ਗਏ, ਵੀ ਹੈਰਾਨੀ ਵਾਲੀ ਗੱਲ ਆ ਵੀ ਜਦੋਂ ਦਾ ਤੈਨੂੰ ਵਿਆਹਿਆ ਉਹਨਾਂ ਨੇ ਕਦੇ ਆਪਣੇ ਕੋਲ ਆਏ ਨਹੀਂ ਤੇ ਅੱਜ ਮੈਂ ਸੁੱਤੀ ਸੁੱਤੀ ਤੇਰੇ ਪਿਤਾ ਜੀ ਦੇ ਘਰ ਵਿੱਚ ਪਹੁੰਚ ਗਈ। ਤਾਂ ਜਿਹੜੀ ਉਹ ਬੇਟੀ ਉਹ ਕਹਿੰਦੀ ਆ ਵੀ ਨਹੀਂ, ਮੇਰੇ ਪਿਤਾ ਜੀ ਦਾ ਘਰ ਨਹੀਂ ਹੈਗਾ, ਇਹ ਤਾਂ ਆਪਣਾ ਘਰ ਆ, ਵੀ ਪਰ ਇਹ ਰਾਤੋਂ ਰਾਤ ਦੇਖੋ ਕਿੰਨੀ ਵੱਡੀ ਕਿਰਪਾ ਹੋ ਗਈ ਰੱਬ ਦੀ, ਪ੍ਰਭੂ ਦੀ। ਕਹਿੰਦੀ ਵੀ ਦੇਖੋ ਵੀ ਸਾਰਾ ਕੁਝ ਹੀ ਬਦਲ ਗਿਆ, ਵੀ ਆਪਣੀ ਝੋਪੜੀ ਜਿਹੜੀ ਬਹੁਤ ਵੱਡੇ ਮਹਿਲ 'ਚ ਤਬਦੀਲ ਹੋ ਗਈ।
ਤੇ ਜਿਹੜੀ ਉਹ ਰਾਜੇ ਦੀ ਕੁੜੀ ਹੁੰਦੀ ਹੈ ਨਾ, ਉਹ ਆਪਦੀ ਸੱਸ ਨੂੰ ਕਹਿੰਦੀ ਹੈ, ਜਦੋਂ ਦਿਨ ਦੇ ਟਾਈਮ ਉਹ ਬੈਠੀਆਂ ਹੁੰਦੀਆਂ, ਤੇ ਕਹਿੰਦੀ ਵੀ ਆਪਾਂ ਨੂੰ ਦੇਖੋ ਇੰਨਾ ਕੁਝ ਦਿੱਤਾ ਵੀ ਪਰਮਾਤਮਾ ਨੇ, ਆਪਾਂ ਵੀ ਹੋਈਏ ਨਾ ਤਾਂ ਪੂਜਾ ਕਰੀਏ, ਨਾਲੇ ਆਪਾਂ ਵੀ ਭੋਜਨ ਪਕਾਈਏ ਗਰੀਬ ਲੋਕਾਂ ਦੇ ਲਈ, ਉਹਨਾਂ ਨੂੰ ਛਕਾਈਏ। ਤਾਂ ਜਿਹੜੀ ਉਹ ਬਜ਼ੁਰਗ ਮਾਤਾ ਹੁੰਦੀ ਹੈ, ਉਹ ਕਹਿੰਦੀ ਹੈ ਵੀ ਤੂੰ ਤਾਂ ਮਤਲਬ ਕਿ ਤੇਰਾ ਪਿਓ ਬੇਸ਼ੱਕ ਤੈਨੂੰ ਕੁਲੱਛਣੀ ਕਹਿੰਦਾ, ਪਰ ਤੂੰ ਬੜੀ ਭਾਗਾਂ ਵਾਲੀ ਹੈ, ਤੇਰੇ ਤੇ ਪਰਮਾਤਮਾ ਦੀ ਬੜੀ ਕਿਰਪਾ ਹੈ, ਤੂੰ ਇਹੋ ਜਿਹੀ ਨੂੰਹ ਮੈਨੂੰ ਮਿਲੀ ਆ ਵੀ ਜਿਹਦੇ ਲਈ ਸਭ ਲੋਕ ਤਰਸਦੇ ਨੇ। ਕਹਿੰਦੀ ਵੀ ਤੂੰ ਜੋ ਕਰਨਾ ਚਾਹੇ ਕਰ, ਤੈਨੂੰ ਕੋਈ ਮਨਾਹੀ ਨਹੀਂ। ਚਲੋ ਉਹ ਜਿਹੜੀ ਹੈਗੀ ਆ ਆਪਦਾ ਲੰਗਰ ਵਗੈਰਾ ਪਕਾਉਂਦੀ ਆ, ਗਰੀਬਾਂ ਨੂੰ ਛਕਾਉਂਦੀ ਆ, ਕਾਰਡ ਛਪਾਏ ਹੁੰਦੇ ਆ ਉਹਨੇ, ਤਾਂ ਉਹ ਲੋਕਾਂ ਨੂੰ ਵੀ ਸੱਦਦੀ ਆ, ਉਹ ਆਪਦੇ ਮਾਂ-ਬਾਪ ਨੂੰ ਵੀ ਸੱਦਦੀ ਆ। ਮਾਂ-ਬਾਪ ਉਹਦੇ ਆਉਂਦੇ ਨੇ, ਉਹਨਾਂ ਨੂੰ ਤੇ ਇਹ ਹੁੰਦਾ ਗਾ ਵੀ ਜਾ ਕੇ ਅਸੀਂ ਉਹਦਾ ਦੇਖਾਂਗੇ, ਉਹਦਾ ਮਜ਼ਾਕ ਬਣਾਵਾਂਗੇ, ਹੱਸਾਂਗੇ ਵੀ ਹਨਾ ਕਿਵੇਂ ਉਹ ਰਹਿ ਰਹੀ ਆ। ਪਰ ਜਦੋਂ ਉਹ ਆ ਕੇ ਦੇਖਦੇ ਨੇ, ਉਹਨਾਂ ਦੀਆਂ ਅੱਖਾਂ ਸ਼ਰਮ ਨਾਲ ਝੁਕ ਜਾਂਦੀਆਂ। ਪਿਓ ਹੈਰਾਨ ਹੁੰਦਾ ਵੀ ਮੈਂ ਤਾਂ ਇਹਨੂੰ ਇੱਕ ਅੰਨ੍ਹੇ ਤੇ ਜਮਾਂ ਇੱਕ ਗਰੀਬ ਝੌਂਪੜੀ ਵਾਲੇ ਨਾਲ ਵਿਆਹਿਆ ਸੀ, ਤੇ ਇਹਨੇ ਤਾਂ ਦੇਖ ਲਓ ਵੀ ਇਹਦੇ ਤਾਂ ਪਰਮਾਤਮਾ ਦੀ ਏਡੀ ਵੱਡੀ ਕਿਰਪਾ ਹੈ ਵੀ ਇਹਦੇ ਤੇ ਤਾਂ ਦੇਖ ਲਓ ਇਹ ਮਹਿਲ ਬਣ ਗਿਆ, ਝੌਂਪੜੀ ਵੀ। ਚਲੋ ਜਿਹੜੀ ਰਾਜੇ ਦੂਜੀ ਕੁੜੀ ਹੁੰਦੀ ਆ, ਉਹ ਵੀ ਆਉਂਦੀ ਹੁੰਦੀ ਆ, ਉਹ ਵੀ ਦੇਖਣ ਆਉਂਦੀ ਹੁੰਦੀ ਆ, ਪਰ ਉਹ ਆ ਕੇ ਨਾ ਦੇਖ ਕੇ ਈਰਖਾ ਕਰਦੀ ਆ ਵੀ ਇਹਨੂੰ ਸਭ ਕੁਝ ਕਿਵੇਂ ਮਿਲ ਗਿਆ। ਉਹਨੂੰ ਪੁੱਛਦੀ ਆ ਵੀ ਤੈਨੂੰ ਇਹ ਸਭ ਕੁਝ ਕਿੱਥੋਂ ਮਿਲਿਆ? ਤੇ ਉਹਨੂੰ ਐਂ ਹੁੰਦਾ ਵੀ ਮੈਂ ਐਡੇ ਵੱਡੇ ਰਾਜ ਘਰਾਣੇ ਦੇ ਵਿੱਚ ਆ ਤੇ ਮੇਰਾ ਤਾਂ ਤਾਂ ਵੀ ਇਹੋ ਜਿਹਾ ਮਹਿਲ ਹੈ ਨਹੀਂ, ਤਾਂ ਵੀ ਮੇਰੇ ਕੋਲ ਇੰਨੇ ਹੀਰੇ ਜਵਾਹਰ ਲਾਲ ਜਿਹੜੇ ਹੈਗੇ ਨਹੀਂ ਹੈਗੇ, ਵੀ ਮੇਰੇ ਕੋਲ ਵੀ ਚੀਜ਼ਾਂ ਹੋਣੀਆਂ ਚਾਹੀਦੀਆਂ। ਉਹਨੂੰ ਸਾਰਾ ਪੁੱਛਦੀ ਆ ਉਹ, ਕਹਿੰਦੀ ਵੀ ਤੂੰ ਇਹ ਕਿੱਥੋਂ ਲੈਤਾ, ਕਿਵੇਂ ਮਿਲਿਆ? ਤਾਂ ਜਿਹੜੀ ਉਹ ਆਪਦੀ ਭੈਣ ਸਮਝ ਕੇ ਉਹਨੂੰ ਸਾਰਾ ਕੁਝ ਦੱਸਦੀ ਆ। ਤੇ ਜਿਹੜੀ ਉਹ ਰਾਜੇ ਦੀ ਦੂਜੀ ਕੁੜੀ ਹੁੰਦੀ ਆ ਨਾ, ਜਿਹਨੂੰ ਸੁਭਾਗਵਤੀ ਕਹਿੰਦੇ ਨੇ, ਉਹ ਆਪਦੇ ਘਰ ਆਉਂਦੀ ਆ ਤੇ ਘਰ ਆ ਕੇ ਮਤਲਬ ਆਪਦੇ ਘਰ ਵਾਲੇ ਨੂੰ ਕਹਿੰਦੀ ਆ, ਮੈਂ ਵੀ ਖਰਬੂਜੇ ਤੇ ਤਰਬੂਜ ਵੇਚਣ ਜਾਊਂਗੀ। ਤਾਂ ਰਾਜਾ ਕਹਿੰਦਾ ਗਾ, ਕਹਿੰਦਾ ਵੀ ਤੂੰ ਕਿਉਂ ਪਾਗਲ ਹੋਈ ਐ, ਵੀ ਤੇਰੀ ਜਿਹੜੀ ਭੈਣ ਆ ਉਹ ਦਿਲ ਦੀ ਬਹੁਤ ਚੰਗੀ ਆ, ਰੱਬ ਨੂੰ ਬਹੁਤ ਮੰਨਦੀ ਆ, ਤੇ ਵੀ ਉਹਦੇ ਤੇ ਮਤਲਬ ਕਿ ਕਿਰਪਾ ਹੋਈ ਆ, ਤੇਰੇ ਕੋਲ ਤਾਂ ਸਭ ਕੁਝ ਹੈਗਾ ਗਾ। ਉਹ ਕਹਿੰਦੀ ਨਹੀਂ, ਮੈਂ ਤਾਂ ਜਾਊਂਗੀ। ਚਲੋ ਖਰਬੂਜੇ ਤੇ ਤਰਬੂਜੇ ਲੈ ਕੇ ਉਸੇ ਜਗ੍ਹਾ ਤੇ ਚਲੀ ਜਾਂਦੀ ਹੈ ਜਿੱਥੇ ਉਹਦੀ ਭੈਣ ਬੈਠੀ ਸੀ। ਤੇ ਉਹਨੂੰ ਐ ਸੀ ਵੀ ਰੱਬ ਆਊਗਾ, ਪਰਮਾਤਮਾ ਆਊਗਾ ਤੇ ਮੈਂ ਮਤਲਬ ਕਿ ਉਹਨਾਂ ਤੋਂ ਵਿਭੂਤੀ ਲੈ ਲੂੰ ਤੇ ਮੈਨੂੰ ਸਭ ਕੁਝ ਹੋ ਜਾਊਗਾ। ਤਾਂ ਉਦਣੇ ਉਹ ਜਿਹੜੇ ਰਾਜਾ ਉਹੀ ਆਪਾਂ ਇਹ ਮੰਨ ਸਕਦੇ ਵੀ ਉਹ ਪਰਮਾਤਮਾ, ਉਹੀ ਗੁਰੂ ਸਾਹਿਬ ਤੇ ਧਰਮ ਪਤਨੀ ਉਹਨਾਂ ਦੀ ਉੱਥੋਂ ਦੀ ਫੇਰ ਲੰਘ ਰਹੇ ਸੀ। ਤਾਂ ਉਹ ਨਾ ਮਤਲਬ ਫੇਰ ਆਪਣੇ ਮਤਲਬ ਕਿ ਪਤੀ ਨੂੰ ਕਹਿੰਦੇ, ਪ੍ਰਭੂ, ਕਹਿੰਦੀ ਵੀ ਮੈਂ ਖਰਬੂਜੇ ਖਾਣੇ ਆ ਦੇਖੋ ਤੇ ਮੈਨੂੰ ਭੁੱਖ ਲੱਗੀ ਹੈ। ਉਹ ਕਹਿੰਦੇ ਵੀ ਨਹੀਂ ਨਹੀਂ ਚੱਲ, ਤੇ ਕਹਿੰਦੇ ਨਹੀਂ ਨਹੀਂ ਮੈਨੂੰ ਜ਼ਰੂਰ ਖਾਣੇ ਆ, ਮੈਨੂੰ ਭੁੱਖ ਲੱਗੀ ਆ। ਚਲੋ ਫੇਰ ਭੇਸ ਬਦਲਦੇ ਨੇ, ਉਹਦੇ ਕੋਲ ਆਉਂਦੇ ਨੇ। ਤਾਂ ਉਹ ਜਿਹੜੀ ਰਾਜੇ ਦੀ ਦੂਜੀ ਬੇਟੀ ਹੁੰਦੀ ਆ, ਉਹ ਕੀ ਕਰਦੀ ਹੈ, ਕਹਿੰਦੀ ਆਏ ਹਾਏ ਤੁਸੀਂ ਕਿੰਨੇ ਗੰਦੇ ਹੋ, ਕਹਿੰਦੀ ਸਾਈਡ ਹੋਵੋ, ਤੁਹਾਨੂੰ ਦੇਖ ਕੇ ਤਾਂ ਮੈਥੋਂ ਕਿਸੇ ਨੇ ਸਮਾਨ ਹੀ ਨਹੀਂ ਖਰੀਦਣਾ, ਮੇਰੇ ਕੋਲ ਤਾਂ ਹਾਲੇ ਤਾਂ ਸਵੇਰ ਦੀ ਕਹਿੰਦੇ ਬੌਣੀ ਵੀ ਨਹੀਂ ਹੋਈ, ਕਹਿੰਦੀ ਪਰੇ ਹੋ ਜਾਓ, ਕਹਿੰਦੀ ਇੱਥੋਂ ਉੱਥੇ ਜਾ ਕੇ ਬੈਠ ਜਾਓ ਦਾ ਪਰੇ। ਚਲੋ ਪਰੇ ਜਾ ਕੇ ਬੈਠ ਜਾਂਦੇ ਨੇ, ਠੀਕ ਹੈ ਨਾ।
ਤੇ ਚਲੋ ਜਦੋਂ ਸਾਰਾ ਦਿਨ ਨਿਕਲ ਜਾਂਦਾ, ਕੁਛ ਵੀ ਨਹੀਂ ਵੇਚ ਪਾਉਂਦੀ। ਫਿਰ ਜਾਣੀ ਕਿ ਉਹ ਨਾ ਜਾ ਕੇ ਉਹਨਾਂ ਨੂੰ, ਬਜ਼ੁਰਗ ਨੂੰ ਕਹਿੰਦੀ ਹੈ, ਕਹਿੰਦੀ ਲਓ ਵਿਕਿਆ ਤਾਂ ਕੁਛ ਹੈ ਨਹੀਂ, ਕਹਿੰਦੀ ਤੁਸੀਂ ਮੈਨੂੰ ਕੁਛ ਦੇ ਦਿਓ ਭਭੂਤੀ ਵਗੈਰਾ ਅਗਰ ਕੋਈ ਤੁਹਾਡੇ ਕੋਲੇ ਹੈਗੀ ਆ, ਤੇ ਕਹਿੰਦੀ ਵੀ ਮੈਂ ਮਤਲਬ ਕਿ ਫਿਰ ਇੱਥੋਂ ਜਾਵਾਂ, ਮੇਰੀ ਭੈਣ ਨੂੰ ਭਭੂਤੀ ਦਿੱਤੀ ਸੀ ਰੱਬ ਨੇ, ਤੇ ਮੈਂ ਵੀ ਘਰੇ ਲੈ ਕੇ ਜਾਵਾਂ ਕੁਛ ਭਭੂਤੀ ਵਗੈਰਾ। ਤੇ ਉਹ ਖਰਬੂਜੇ ਵਗੈਰਾ ਤੇ ਛੱਡ ਦਿੰਦੀ ਹੈ, ਭਭੂਤੀ ਲੈਂਦੀ ਹੈ, ਘਰ ਆ ਜਾਂਦੀ ਹੈ। ਤਾਂ ਉਹ ਸੇਮ ਉਦਾਂ ਹੀ ਕਰਦੀ ਹੈ, ਮਹਿਲ ਦੇ ਚਾਰੇ ਕੋਨਿਆਂ ਦੇ ਵਿੱਚ ਉਹਨੂੰ ਛਿੜਕ ਦਿੰਦੀ ਹੈ ਤੇ ਉਹਨੂੰ ਬਕਸੇ ਦੇ ਵਿੱਚ ਰੱਖਦੀ ਹੈ। ਰਾਤ ਨੂੰ ਭੋਜਨ ਵਗੈਰਾ ਛਕਦੀ ਹੈ, ਸੌਂ ਜਾਂਦੀ ਹੈ। ਜਦੋਂ ਸਵੇਰੇ ਉੱਠਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ, ਜਿਹੜਾ ਉਹਦਾ ਮਹਿਲ ਹੁੰਦਾ ਉਹ ਇੱਕ ਝੌਂਪੜੀ ਬਣ ਗਿਆ। ਉਹਦੇ ਘਰ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੇ ਕੀੜੇ ਮਕੌੜੇ ਫਿਰਦੇ ਨੇ, ਉਹ ਬਿਲਕੁਲ ਗਰੀਬ ਹੋ ਗਈ, ਫਟੇ ਪੁਰਾਣੇ ਉਹਦੇ ਕੱਪੜੇ, ਬਹੁਤ ਹੀ ਖਸਤਾ ਹਾਲਤ ਹੋ ਗਈ। ਤਾਂ ਜਿਹੜਾ ਉਹ ਰਾਜਾ ਸੀ ਨਾ, ਉਹਨੂੰ ਕਹਿੰਦਾ ਤੇਰੀ ਲਾਲਚ ਦੇ ਕਰਕੇ ਸਭ ਕੁਝ ਹੋਇਆ, ਕਹਿੰਦਾ ਤੂੰ ਉਹਦੀ ਰੀਸ ਕਰ ਰਹੀ ਸੀ, ਕਹਿੰਦਾ ਉਹ ਤਾਂ ਦਿਲ ਦੀ ਬਹੁਤ ਚੰਗੀ ਆ, ਬਹੁਤ ਨੇਕ ਦਿਲ ਆਤਮਾ ਉਹ, ਤੇ ਉਹ 'ਤੇ ਪਰਮਾਤਮਾ ਦੀ ਬੜੀ ਕਿਰਪਾ, ਕਿਉਂਕਿ ਉਹ ਰੱਬ ਨੂੰ ਬਹੁਤ ਮੰਨਦੀ ਆ। ਤੂੰ ਉਹ ਤੋਂ ਈਰਖਾ ਰੱਖੀ, ਤੇਰੇ ਮਨ ਵਿੱਚ ਉਹਨੂੰ ਲੈ ਕੇ ਗੁੱਸਾ ਸੀ, ਜਲਣ ਸੀ, ਕਹਿੰਦਾ ਦੇਖ ਫਿਰ ਪਰਮਾਤਮਾ ਨੇ ਆਪਾਂ ਨੂੰ ਕੀ ਸਜ਼ਾ ਦਿੱਤੀ ਉਸ ਚੀਜ਼ ਦੀ। ਕਹਿੰਦੇ ਹੁਣ ਵੀ ਤੂੰ ਸੁਧਰ ਜਾ। ਪਰ ਉਹ ਹਲੇ ਵੀ ਸੁਧਰਨ ਵਾਲੀ ਕਿੱਥੇ ਸੀ, ਹਲੇ ਵੀ ਉਹ ਆਪਦੀ ਭੈਣ ਨੂੰ ਗਾਲਾਂ ਹੀ ਕੱਢੀ ਜਾਂਦੀ ਸੀ। ਤੇ ਚਲੋ ਜੀ, ਜਿਹੜਾ ਰਾਜਾ ਸੀ ਨਾ ਉੱਧਰੋਂ, ਤਾਂ ਉਹਨਾਂ ਨੂੰ ਵੀ ਕੋਹੜ ਦੀ ਬਿਮਾਰੀ ਪੈ ਗਈ ਸੀ, ਰਾਜੇ ਨੂੰ ਤੇ ਰਾਣੀ ਨੂੰ, ਠੀਕ ਹੈ ਜੀ, ਕਿਉਂਕਿ ਹੁਣ ਪਰਮਾਤਮਾ ਇਨਸਾਫ ਕਰਨ ਤੇ ਆ ਗਿਆ ਸੀ। ਇੱਕ ਦਾ ਤਾਂ ਇਨਸਾਫ ਕਰਤਾ ਸੀ, ਹੁਣ ਗੁਰੂ ਸਾਹਿਬ ਨੇ ਉਹਨਾਂ ਦਾ ਇਨਸਾਫ ਵੀ ਕਰਨਾ ਸੀ ਜਿਨ੍ਹਾਂ ਨੇ ਆਪਣੀ ਬੱਚੀ ਦੇ ਨਾਲ ਗਲਤ ਕੀਤਾ ਸੀ, ਠੀਕ ਹੈ ਜੀ। ਉਹਨੂੰ ਕੁਛ ਨਹੀਂ ਸੀ ਦਿੱਤਾ ਉਹਦੇ ਵਿਆਹ ਵੇਲੇ, ਉਹਨੂੰ ਇੱਕ ਗਰੀਬ ਇਨਸਾਨ ਦੇ ਨਾਲ ਵਿਆਹ ਤਾ ਤੇ ਉਹਨੂੰ ਮਤਲਬ ਐ ਤੜਫਣ ਲਈ ਛੱਡ ਦਿੱਤਾ, ਠੀਕ ਹੈ। ਜਾਣੀ ਉਹਦਾ ਜਿੰਨਾ ਮਾੜਾ ਉਹ ਕਰ ਸਕੇ, ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹਦਾ ਮਾੜਾ ਕਰ ਸਕੀਏ ਅਸੀਂ। ਤੇ ਇਹ ਕਿਤੇ ਨਾ ਕਿਤੇ ਸੱਚਾਈ ਅੱਜ ਦੇ ਟਾਈਮ ਦੇ ਵਿੱਚ ਵੀ ਚੀਜ਼ਾਂ ਅਸੀਂ ਹੁੰਦੀਆਂ ਆਮ ਦੇਖਦੇ ਹਾਂ, ਠੀਕ ਹੈ ਜੀ। ਤਾਂ ਫਿਰ ਜਿਹੜੇ ਉਹ ਮਾਤਾ ਪਿਤਾ ਸੀ ਉਹਨਾਂ ਤੋਂ ਕੋਹੜ ਹੋ ਗਿਆ, ਉਹ ਆਪਦੀ ਜਿਹੜੀ ਲਾਡਲੀ ਧੀ ਸੀ ਉਹਦੇ ਕੋਲ ਗਏ। ਜਦੋਂ ਉਹਦੇ ਕੋਲ ਗਏ, ਉਹ ਕਹਿੰਦੀ ਆਏ ਹਾਏ ਤੁਸੀਂ ਕਿੰਨੇ ਗੰਦੇ ਹੋ, ਤੁਹਾਨੂੰ ਤਾਂ ਕਹਿੰਦੀ ਕੋਹੜ ਦੀ ਬਿਮਾਰੀ ਹੋ ਗਈ, ਲਾ ਇਲਾਜ ਵੀ ਜਿਹਦਾ ਕੋਈ ਇਲਾਜ ਹੀ ਨਹੀਂ ਹੋ ਸਕਦਾ। ਕਹਿੰਦੀ ਤੁਸੀਂ ਨਹੀਂ ਇੱਥੇ ਰਹਿ ਸਕਦੇ ਹੋ, ਜਿੱਥੇ ਮਰਜ਼ੀ ਜਾਓ, ਮੈਂ ਨਹੀਂ ਤੁਹਾਨੂੰ ਅੰਦਰ ਵੜਨ ਦੇ ਸਕਦੀ। ਤਾਂ ਫਿਰ ਜਿਹੜੀ ਉਹ ਰਾਜੇ ਦੇ ਦੂਜੀ ਬੇਟੀ ਸੀ ਨਾ ਰਾਜੇ ਦੀ, ਜਿਹਨੂੰ ਉਹ ਕੁਲੱਛਣੀ ਕਹਿੰਦਾ ਸੀ, ਉਹਨੂੰ ਪਤਾ ਚੱਲਦਾ, ਉਹ ਆਪਣੇ ਮਾਤਾ ਪਿਤਾ ਨੂੰ ਆਪਣੇ ਮਹਿਲ ਲੈ ਕੇ ਜਾਂਦੀ ਹੈ। ਪਹਿਲਾਂ ਤਾਂ ਉਹ ਆਪਣੀ ਬੇਟੀ ਤੋਂ ਮਾਫੀ ਮੰਗਦੇ ਨੇ ਪੈਰੀਂ ਹੱਥ ਲਾ ਕੇ ਵੀ ਸਾਥੋਂ ਸਾਡੇ ਇਹ ਕਰਮਾਂ ਦਾ ਫਲ ਸਾਨੂੰ ਮਿਲ ਰਿਹਾ, ਤੇ ਕਹਿੰਦੇ ਵੀ ਅਸੀਂ ਇੱਥੇ ਨਹੀਂ ਰਹਿ ਸਕਦੇ। ਉਹਨੂੰ ਅਸੀਸਾਂ ਦਿੰਦੇ ਨੇ ਵੀ ਤੂੰ ਧਰ ਧਰ ਭੁੱਲੇ, ਵੀ ਤੂੰ ਸਾਡੇ ਬਾਰੇ ਫਿਰ ਵੀ ਸੋਚਿਆ। ਤੇ ਕਹਿੰਦੇ ਵੀ ਪਰ ਸਾਨੂੰ ਹੁਣ ਸਾਡੇ ਕਰਮਾਂ ਦਾ ਫਲ ਭੁਗਤਣਾ ਬਹੁਤ ਜ਼ਰੂਰੀ ਆ, ਸਾਨੂੰ ਇੱਥੋਂ ਜਾਣਾ ਹੋਵੇਗਾ। ਸੋ ਉੱਥੋਂ ਉਹ ਤੁਰ ਪੈਂਦੇ ਨੇ, ਠੀਕ ਆ। ਉਹਨਾਂ ਨੂੰ ਫਿਰ ਇੱਕ ਜੰਗਲ ਦੇ ਵਿੱਚ ਇਕਾਂਤ ਜਗ੍ਹਾ ਤੇ ਉਹ ਜਿਹੜੇ ਉਹਨਾਂ ਦੇ ਮਤਲਬ ਕਿ ਸੇਵਕ ਹੁੰਦੇ ਆ, ਛੱਡ ਆਉਂਦੇ ਉਹਨਾਂ ਦੇ ਕਹਿਣ ਤੇ।
ਠੀਕ ਹੈ ਜੀ। ਤਾਂ ਫਿਰ ਜਿਹੜੇ ਉਹ ਉੱਥੇ ਬੈਠੇ ਨੇ ਕਿ ਲੋਕ, ਕਿਉਂਕਿ ਉਹਨਾਂ ਦੇ ਕੋਲ ਕੋਈ ਆਉਂਦਾ ਜਾਂਦਾ ਵੀ ਨਹੀਂ, ਅਗਲਾ ਕਹਿੰਦਾ ਵੀ ਲਾ ਇਲਾਜ ਬਿਮਾਰੀ ਹੈ। ਫਿਰ ਇਸ ਤਰੀਕੇ ਨਾਲ ਉਹਨਾਂ ਦੇ ਉੱਥੇ ਰਹਿੰਦੇ ਰਹਿੰਦੇ ਹੀ ਜਿਹੜੀ ਉਹਨਾਂ ਦੀ ਮੌਤ ਹੁੰਦੀ ਹੈ। ਸੋ ਦੇਖੋ ਕਿਵੇਂ ਉਹ ਰਾਜਾ ਸੀ, ਕਿਵੇਂ ਉਹਨਾਂ ਨੇ ਉਹਨੂੰ ਆਪਣੀ ਬੇਟੀ ਨੂੰ ਵੀ ਰਾਜੇ ਘਰੇ ਵਿਆਹਿਆ, ਪਰ ਪਰਮਾਤਮਾ ਨੇ ਉਹਨੂੰ ਵੀ ਜ਼ੀਰੋ ਤੇ ਲਿਆਂਦਾ ਤੇ ਉਹਨਾਂ ਨੂੰ ਵੀ ਸੜਕ ਸੜਕ ਦਰ ਦਰ ਆਪਾਂ ਕਹਿੰਦੇ ਵੀ ਧੱਕੇ ਖਾਣ ਲਈ ਮਜਬੂਰ ਕਰ ਦਿੱਤਾ। ਇੰਨਾ ਵੱਡਾ ਰੋਗ ਲੱਗ ਗਿਆ। ਤੇ ਜਿਹਨੂੰ ਉਹਨਾਂ ਨੇ ਜ਼ੀਰੋ ਕੀਤਾ ਸੀ, ਜਿਹਨੂੰ ਉਹਨੂੰ ਕੁਝ ਦਿੱਤਾ ਨਹੀਂ ਸੀ, ਜਿਹਦਾ ਇੰਨਾ ਮਾੜਾ ਸੋਚਿਆ ਸੀ, ਤੇ ਉਹਨੂੰ ਪਰਮਾਤਮਾ ਨੇ ਕਿੱਥੋਂ ਤੇ ਕਿੱਥੇ ਪਹੁੰਚਾ ਦਿੱਤਾ। ਠੀਕ ਹੈ ਜੀ। ਸੋ ਕਦੇ ਵੀ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਇਸ ਇਨਸਾਨ ਤੋਂ ਆਹ ਚੀਜ਼ ਖੋਹ ਲਾਂਗੇ ਜਾਂ ਇਹਨੂੰ ਆਹ ਚੀਜ਼ ਨਹੀਂ ਦਵਾਂਗੇ ਖਾਣੀ, ਇਹ ਭੁੱਖਾ ਮਰ ਜਾਏਗਾ ਜਾਂ ਸਾਡੇ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਆਪਣੇ ਸਿੱਖ ਇਤਿਹਾਸ ਦੇ ਵਿੱਚ ਦੇਖੋ, ਜਿਹੜੇ ਆਪਾਂ ਰਜਨੀ, ਬੀਬੀ ਰਜਨੀ ਦੀ ਫਿਲਮ ਵੀ ਬਣੀ ਹੈ, ਅਗਰ ਦੇਖਦੇ ਆ ਤਾਂ ਉਹ ਵੀ ਸੇਮ ਕਿਤੇ ਨਾ ਕਿਤੇ ਇਦਾਂ ਦੀ ਸਟੋਰੀ ਆ। ਦੇਖੋ ਉਹਨੂੰ ਵੀ ਹਨਾ, ਉਹ ਕਿਵੇਂ ਉਹ ਸਰੀਰ ਨੂੰ ਕਸ਼ਟ ਬਿਮਾਰੀ ਹੁੰਦੀ ਆ, ਪਿੰਗਲਾ ਹੁੰਦਾ, ਉਹਨੂੰ ਵਿਆਹ ਦਿੰਦੇ ਨੇ ਉਹਦੇ ਨਾਲ। ਪਰ ਦੇਖੋ ਕਹਿੰਦੇ ਹੁੰਦੇ ਆ ਨਾ, ਜੋ ਰੱਬ ਦਾ ਦਿੱਤਾ ਖਾਂਦਾ, ਜੋ ਪਰਮਾਤਮਾ ਦੇ ਦਿੱਤੇ ਹੋਏ 'ਚ ਖੁਸ਼ ਰਹਿੰਦਾ ਤੇ ਜੋ ਗੁਰੂ ਨੂੰ ਮੰਨਦਾ, ਜੋ ਗੁਰੂ ਦੀ ਮੰਨਦਾ, ਜੋ ਪਰਮਾਤਮਾ ਤੇ ਪੂਰਨ ਵਿਸ਼ਵਾਸ ਰੱਖਦਾ ਤੇ ਸਾਫ਼ ਦਿਲ ਦਾ ਇਨਸਾਨ ਹੁੰਦਾ ਨਾ, ਤਾਂ ਫਿਰ ਪਰਮਾਤਮਾ ਕਦੇ ਵੀ ਉਹਦੇ ਨਾਲ ਮਾੜਾ ਨਹੀਂ ਹੋਣ ਦਿੰਦੇ। ਉਹ ਥੋੜਾ ਥੋੜਾ ਕਰ ਕਰ ਕਰਕੇ ਵਾਹਿਗੁਰੂ ਉਹ ਤੇ ਕਿਰਪਾ ਜ਼ਰੂਰ ਕਰਦੇ ਨੇ ਤੇ ਹਮੇਸ਼ਾ ਉਹਦੇ ਅੰਗ ਸੰਗ ਸਹਾਈ ਹੋ ਕੇ ਹਮੇਸ਼ਾ ਰੱਖਿਆ ਕਰਦੇ ਨੇ। ਸੋ ਇਸ ਕਹਾਣੀ ਤੋਂ ਜੋ ਚੀਜ਼ ਸਾਨੂੰ ਸਿੱਖਣ ਨੂੰ ਮਿਲੀ ਆ, ਅਸੀਂ ਇੱਕ ਤਾਂ ਉਹ ਗਲਤੀਆਂ ਨਹੀਂ ਕਰਨੀਆਂ, ਇੱਕ ਅਸੀਂ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਣਾ ਤੇ ਉਹਦਾ ਸ਼ੁਕਰਾਨਾ ਕਰਨਾ, ਹਮੇਸ਼ਾ ਚੰਗੇ ਕਰਮ ਕਰਨੇ ਆ। ਕਦੇ ਵੀ ਆਪਾਂ ਮਾੜੇ ਕਰਮ ਨਹੀਂ ਕਰਨੇ, ਕਿਉਂਕਿ ਫਿਰ ਪਰਮਾਤਮਾ ਜਦੋਂ ਇਨਸਾਫ ਕਰਦਾ ਹੈ ਨਾ, ਕਹਿੰਦੇ ਆ ਉਹਦੇ ਫਿਰ ਕਹਿੰਦੇ ਜਦੋਂ ਰੱਬ ਇਨਸਾਫ ਕਰਨ ਤੇ ਆਉਂਦਾ, ਉਹਦੀ ਲਾਠੀ ਵਿੱਚ ਵੀ ਆਵਾਜ਼ ਨਹੀਂ ਹੁੰਦੀ। ਕਹਿੰਦੇ ਨੇ ਇੱਕ ਬੰਦੇ ਦਾ ਥੱਪੜ ਮਾਰਿਆ ਬੰਦਾ ਭੁੱਲ ਜਾਂਦਾ, ਪਰ ਜਦੋਂ ਰੱਬ ਮਾਰਦਾ ਨਾ, ਉਹਦੀ ਗੂੰਜ ਸਾਰੀ ਉਮਰ ਸਾਡੇ ਕੰਨਾਂ 'ਚ ਗੂੰਜਦੀ ਹੈ। ਸੋ ਹਮੇਸ਼ਾ ਸਾਨੂੰ ਉਸ ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ, ਹਮੇਸ਼ਾ ਉਸ ਗੁਰੂ ਸਾਹਿਬ ਦੀ ਮੰਨਣੀ ਚਾਹੀਦੀ ਹੈ। ਸੋ ਉਮੀਦ ਕਰਦੇ ਹਾਂ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।